ਮਾਨਯੋਗ ਸਾਥੀਓ, ਅੱਜ ਆਪਾਂ ਇੱਥੇ ਇਕੱਤਰ ਹੋਏ ਹਾਂ ਮੰਗ ਪੱਤਰ ਦੇਣ ਵਾਸਤੇ। ਨਾ ਤਾਂ ਇਹ ਮੰਗ ਪੱਤਰ ਪਹਿਲਾ ਹੈ ਤੇ ਨਾ ਹੀ ਆਪਾਂ ਪਹਿਲੇ ਵਿਅਕਤੀ ਹਾਂ ਇਹ ਮੰਗ ਪੱਤਰ ਦੇਣ ਵਾਲੇ। ਅਨੇਕਾਂ ਮੰਗ ਪੱਤਰ ਅਨੇਕਾਂ ਇਨਕਲਾਬੀਆਂ ਵੱਲੋਂ ਆਏ ਦਿਨ ਦਿੱਤੇ ਜਾਂਦੇ ਰਹਿੰਦੇ ਆ, ਪਰ ਕੀ ਕਦੀ ਸੁਣਿਆ ਕਿ ਕਿਸੇ ਮੰਗ ਪੱਤਰ ਦੀ ਸੁਣਵਾਈ ਹੋਈ ਹੋਵੇ ਅੱਜ ਤੱਕ? ਇਸ ਮੰਗ ਪੱਤਰ ਦੀ ਵੀ ਆਪਣੀ ਹੀ ਕਹਾਣੀ ਆ। ਸਿਸਟਮ ਵਿੱਚ ਜਦੋਂ ਵੀ ਕੋਈ ਬੁਰਾਈ ਜਨਮ ਲੈਂਦੀ ਆ ਜਾਂ ਕਹਿ ਲਓ ਕਿ ਕੋਈ ਬੁਰਾਈ ਪੈਦਾ ਹੁੰਦੀ ਆ, ਤਾਂ ਇਨਕਲਾਬੀ ਲੋਕਾਂ ਵੱਲੋਂ ਮੰਗ ਪੱਤਰ ਬਣਾਇਆ ਸਜਾਇਆ ਜਾਂਦਾ ਹੈ। ਫਿਰ ਉਹ ਮੰਗ ਪੱਤਰ ਵਾਜਿਆਂ ਗਾਜਿਆਂ ਦੇ ਨਾਲ ਝੰਡਿਆਂ ਦੀ ਛਾਂ ਹੇਠ ਲਿਜਾ ਕੇ ਉਸ ਬਰੂਹਾਂ ਅੱਗੇ ਲਿਜਾਇਆ ਜਾਂਦਾ ਹੈ ਜਿੱਥੇ ਆਪਾਂ ਮੰਗ ਪੱਤਰ ਦੇਣਾ ਹੁੰਦਾ। ਫਿਰ ਉਸ ਮੰਗ ਪੱਤਰ ਦੀਆਂ ਵਾਰੀ-ਵਾਰੀ ਘੋੜੀਆਂ ਗਾਈਆਂ ਜਾਂਦੀਆਂ ਹਨ ਅਤੇ ਆਖਰ ਉਹ ਮੰਗ ਪੱਤਰ ਦੇ ਦਿੱਤਾ ਜਾਂਦਾ ਹੈ। ਪਰ ਖੌਰੇ ਕੀ ਦੁਰਗਤੀ ਹੁੰਦੀ ਹੈ ਉਸ ਮੰਗ ਪੱਤਰ ਦੀ ਅੱਗੇ ਜਾ ਕੇ। ਪਰ ਕੀ ਮਜਾਲ ਕਿ ਮੰਗ ਪੱਤਰ ਸਜਾਉਣ ਵਾਲਿਆਂ ਨੇ ਕਦੀ ਮੁੜ ਸਾਰ ਲਈ ਹੋਵੇ ਕਿ ਕੀ ਬਣਿਆ ਜੁੜਿਆ ਸਾਡੇ ਮੰਗ ਪੱਤਰ ਦਾ। ਭ੍ਰਿਸ਼ਟਾਚਾਰ ਦੇ ਖਿਲਾਫ ਤਾਂ ਮੰਗ ਪੱਤਰ, ਰਿਸ਼ਵਤਖੋਰੀ ਦੇ।
ਅੱਜ ਅਸੀਂ ਇਸ ਕੜੀ ਵਜੋਂ ਸਾਰੀਆਂ ਤਹਿਸੀਲਾਂ ਦੇ ਤਹਿਸੀਲਦਾਰਾਂ ਨੂੰ ਜਿਹੜੇ ਮੰਗ ਪੱਤਰ ਦਿੱਤੇ ਆ ਵੀ ਜਿਹੜੇ ਬਿਜਲੀ ਦੇ ਕਨੈਕਸ਼ਨ ਆ ਉਹ ਜਬਰੀ ਕੱਟ ਰਹੇ ਆ, ਲੋਕਾਂ ਨੂੰ ਧਮਕੀਆਂ ਦੇ ਰਹੇ ਆ, ਤੇ ਜਿਹੜੇ ਗਾਡਰ ਬਾਲੇ ਵਾਲੇ ਆ, ਜਿਹੜੇ ਛੱਤਾਂ ਦੇ ਪੈਸੇ ਆ ਜਿਹੜੇ ਇੰਦਰਾ ਆਵਾਸ ਯੋਜਨਾ ਦੇ ਤਹਿਤ ਉਹ ਕੁਝ ਲੋਕਾਂ ਨੂੰ ਮਿਲੇ ਆ, ਮਤਲਬ ਰੂੰਗਾ ਝੁੰਗਾ ਜਿਹਾ ਪਾਤਾ ਆ ਲੋਕਾਂ ਨੂੰ। ਬਾਕੀ ਸਾਰੇ ਜਿਹੜੇ ਲੋਕ ਆ ਉਹ ਵੀ ਇਸ ਚੀਜ਼ ਦੀ ਮੰਗ ਕਰਦੇ ਆ ਉਹਨਾਂ ਨੂੰ ਮਿਲਣ, ਜਿਹੜਾ ਕਿਸੇ ਦਾ ਗਰੀਬ ਦਾ ਘਰ ਬਣ ਜਾਵੇ। ਤੇ ਅੱਜ ਜਿਹੜਾ ਇਹ ਪੰਜਾਬ ਦੀ ਸਰਕਾਰ ਦੀਆਂ ਜਿੰਨੀਆਂ ਵੀ ਗਰੰਟੀਆਂ ਆ ਉਹ ਪੂਰੇ ਪੂਰੀਆਂ ਫੇਲ ਹੋ ਚੁੱਕੀਆਂ ਆ, ਕਿਸੇ ਗੱਲ ਤੇ ਵੀ ਖਰੇ ਨਹੀਂ ਉਤਰੇ। ਪੱਚੀ ਸੌ ਪੈਨਸ਼ਨ ਜਿਹੜੀ ਆ ਉਹ ਵੀ ਲੋਕੀ ਵੇਖਣ ਡਏ ਆ, ਤੇ ਜਿਹੜੇ ਗਿਆਰਾਂ ਸੌ ਰੁਪਈਆ ਕਹਿੰਦਾ ਸ਼ਗਨ ਵਜੋਂ ਮੈਂ ਬੀਬੀਆਂ ਨੂੰ ਦੇਣਾ ਵਾ, ਤੇ ਉਹ ਵੀ ਅਜੇ ਤੱਕ ਨਾਂ ਨਹੀਂ ਲੈਂਦਾ। ਡਰਾਮੇ ਜੇ ਕਰਕੇ ਇਹ ਆ ਹੁਣ ਇਸ ਮਹੀਨੇ ਪੈ ਜਾਣੇ ਆ, ਇਸ ਮਹੀਨੇ ਪੈ ਜਾਣੇ ਆ। ਇਸ ਕਰਕੇ ਲੋਕਾਂ ਦੀ ਜਿਹੜੀ ਆ ਹਾਲਤ ਬਹੁਤ ਬਿਹਤਰ ਹੋ ਚੁੱਕੀ ਹੈ, ਬਦਤਰ ਹੋ ਚੁੱਕੀ ਆ, ਕਿਉਂਕਿ ਕੰਮ ਲੋਕਾਂ ਕੋਲ ਹੈ ਨਹੀਂ ਗਾ। ਖੇਤਾਂ ਦੇ ਵਿੱਚ ਮਸ਼ੀਨੀਕਰਨ ਹੋ ਗਿਆ ਆ, ਤਾਂ ਲੋਕ ਜਿਹੜੀ ਇਹ ਲੋਕਾਂ ਦੀਆਂ ਸਿਹਤ ਸੁਰੱਖਿਅਤ ਆ, ਉਦਾਂ ਦੀ ਸਿਹਤ ਨਹੀਂ ਹੈਗੀ। ਇਸ ਕਰਕੇ ਅੱਜ ਅਸੀਂ ਇੱਥੇ ਸ਼ਾਹਕੋਟ ਵੀ ਅਸੀਂ ਤਹਿਸੀਲਦਾਰ ਨੂੰ ਮੰਗ ਪੱਤਰ ਜਿਹੜਾ ਦੇ ਰਹੇ ਆ ਕਿ ਉਹਦੇ ਵਿੱਚ ਇਹ ਹੈਗਾ ਕਿ ਜਿਹੜੀਆਂ ਤੁਸੀਂ ਕਿਹਾ ਮੇਰਾ ਘਰ ਮੇਰੇ ਨਾਂ, ਉਹ ਰਜਿਸਟਰੀਆਂ, ਉਹ ਹਜੇ ਤੱਕ ਅੜਿਆ ਪਿਆ, ਕਿਸੇ ਦੀ ਕੋਈ ਰਜਿਸਟਰੀ ਨਹੀਂ ਹੋਈ। ਕਿਸੇ ਨੂੰ, ਕੁਝ ਲੋਕਾਂ ਨੂੰ ਗਾਡਰ ਬਾਲੇ ਵਾਲਿਆਂ ਦੇ ਬਕਾਏ ਮਿਲੇ ਆ, ਬਾਕੀ ਲੋਕਾਂ ਨੇ ਫਾਰਮ ਭਰੇ ਆ। ਔਰ ਜੇ ਕਿਹਾ ਆ ਤੇ ਦੇਣੇ ਚਾਹੀਦੇ ਆ, ਨਹੀਂ ਤਾਂ ਆਉਣ ਵਾਲੇ ਦਿਨਾਂ ਦੇ ਵਿੱਚ ਜਿਹੜਾ ਤਿੱਖਾ ਸੰਘਰਸ਼ ਹੋਏਗਾ। ਤੇ ਜਿਹੜੀਆਂ ਨਰੇਗਾ ਦਾ ਕੰਮ ਜਿਹੜਾ ਆ, ਉਹ ਵੀ ਪੂਰਾ ਜਿਹੜਾ ਉਹਦੇ ਵਿੱਚ ਪੂਰੀ ਧਾਂਦਲੀ ਆ, ਉਹ ਮਿਲ ਨਹੀਂ ਰਿਹਾ। ਲੋਕਾਂ ਦੀਆਂ ਦਿਹਾੜੀਆਂ, ਜਿਨ੍ਹਾਂ ਨੂੰ ਕੰਮ ਨਹੀਂ ਕੀਤਾ ਉਹਨਾਂ ਦੇ ਪੈਸੇ ਪੈ ਰਹੇ ਆ ਤੇ ਬਾਕੀ ਲੋਕਾਂ ਨੂੰ ਜਿਹੜੇ ਨਰੇਗਾ ਵਰਕਰ ਆ, ਉਹਨਾਂ ਨੂੰ ਕੰਮ ਜਿਹੜਾ ਨਹੀਂ ਮਿਲ ਰਿਹਾ। ਇਸ ਕਰਕੇ ਅਸੀਂ ਅੱਜ ਇਸ ਕੜੀ ਵਜੋਂ ਹੀ ਤਹਿਸੀਲਦਾਰ ਸ਼ਾਹਕੋਟ ਨੂੰ ਜਿਹੜਾ ਇਹ ਮੰਗ ਪੱਤਰ ਸੌਂਪਣ ਲੱਗੇ ਆ। ਤਾਂ ਇਹ ਜਿਹੜਾ ਆ ਸਾਨੂੰ ਬੜੀ ਉਮੀਦ ਆ ਕਿ ਇਸ ਮੰਗ ਪੱਤਰ ਜਿਹੜਾ ਆ ਗਾਂਹ ਸਾਡਾ ਸਰਕਾਰ ਨੂੰ ਭੇਜਿਆ ਜਾਵੇ। ਧੰਨਵਾਦ। ਯੂਨੀਅਨ ਪੰਜਾਬ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਹਾਕਮ ਸਰਕਾਰਾਂ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਹਾਕਮਾਂ ਦਾ ਲੋਟੂ ਢਾਣਾ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ।
ਯੂਨੀਅਨ ਵੱਲੋਂ ਪੰਜਾਬ ਭਰ ਦੇ ਡੀਸੀ ਦਫ਼ਤਰਾਂ ਅਤੇ ਐਸਡੀਐਮ ਦਫ਼ਤਰਾਂ ਵਿਖੇ ਮਨਰੇਗਾ ਸਕੀਮਾਂ ਤਹਿਤ ਕੱਚੇ ਮਕਾਨਾਂ ਅਤੇ ਬਿਜਲੀ ਬਿੱਲਾਂ ਦੇ ਖਿਲਾਫ ਰੋਸ ਮੁਜ਼ਾਹਰਾ ਕੀਤਾ ਗਿਆ ਅਤੇ ਇਸ ਸਬੰਧ ਵਿੱਚ ਡੀਸੀ ਦਫ਼ਤਰਾਂ ਅਤੇ ਐਸਡੀਐਮ ਦਫ਼ਤਰਾਂ ਵਿਖੇ ਮੰਗ ਪੱਤਰ ਸੌਂਪੇ ਗਏ। ਇਸ ਸਬੰਧ ਵਿੱਚ ਅੱਜ ਸ਼ਾਹਕੋਟ ਪੇਂਡੂ ਮਜ਼ਦੂਰ ਯੂਨੀਅਨ ਵੱਲੋਂ ਬੀਬੀ ਗੁਰਬਖਸ਼ ਕੌਰ ਅਤੇ ਗੁਰਮੀਤ ਸਿੰਘ ਦੀ ਅਗਵਾਈ ਹੇਠ ਇਕੱਤਰ ਹੋ ਕੇ ਨਾਇਬ ਤਹਿਸੀਲਦਾਰ ਸਾਹਿਬਾਂ ਨੂੰ ਮੰਗ ਪੱਤਰ ਸੌਂਪਿਆ ਗਿਆ।